ਸਵਾਗਤ ਹੈ PTC News ਵਿੱਚ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ ਦਿਨ ਦੀ ਸਭ ਤੋਂ ਵੱਡੀ ਤੇ ਅਹਿਮ ਖਬਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਖਾਸ ਤੌਰ ਤੇ ਇਹ ਖਬਰ ਉਹਨਾਂ ਲੋਕਾਂ ਲਈ ਇੱਕ ਖੁਸ਼ਖਬਰੀ ਹੈ ਜਿਨ੍ਹਾਂ ਦੇ ਕੰਮ ਧੰਦੇ NOC ਕਰਕੇ ਰੁਕੇ ਹੋਏ ਸੀ, ਜਿਨ੍ਹਾਂ ਦੀਆਂ ਰਜਿਸਟਰੀਆਂ NOC ਕਰਕੇ ਨਹੀਂ ਹੋ ਰਹੀਆਂ ਸੀ, ਭਾਵੇਂ ਉਹ ਪਲਾਟ ਹੋਵੇ, ਘਰ ਹੋਵੇ, ਫਲੈਟ ਹੋਵੇ। ਤਾਂ ਇੱਕ ਸ਼ਰਤ ਜਿਹੜੀ ਹੈ ਪੰਜਾਬ ਸਰਕਾਰ ਨੇ ਰੱਖ ਦਿੱਤੀ ਸੀ, ਜਦ ਤੱਕ NOC ਨਹੀਂ ਆਏਗੀ ਤਦ ਤੱਕ ਰਜਿਸਟਰੀਆਂ ਨਹੀਂ ਹੋਣਗੀਆਂ। ਅੱਜ ਵਿਧਾਨ ਸਭਾ ਦੇ ਵਿੱਚ ਇੱਕ ਸੋਧ ਕੀਤੀ ਗਈ ਹੈ। ਉਸ ਸੋਧ ਤੋਂ ਬਾਅਦ ਇੱਕ ਵੱਡੀ ਛੋਟ ਦਿੱਤੀ ਗਈ ਹੈ ਉਹਨਾਂ ਲੋਕਾਂ ਨੂੰ ਜਿਨ੍ਹਾਂ ਲੋਕਾਂ ਦੇ ਕੰਮ NOC ਕਰਕੇ ਰੁਕੇ ਹੋਏ ਸੀ, ਔਰ ਨੋ ਆਬਜੈਕਸ਼ਨ ਸਰਟੀਫਿਕੇਟ, ਨੋ NOC ਜਿਹਨੂੰ ਆਪਾਂ ਕਹਿੰਦੇ ਆ, ਉਹ ਬਹੁਤ ਮੁਸ਼ਕਲ ਦੇ ਨਾਲ ਮਿਲਦਾ ਸੀ ਤੇ ਲਗਭਗ 98% ਰਜਿਸਟਰੀਆਂ ਜਿਹੜੀਆਂ ਉਹ ਰੁਕੀਆਂ ਹੋਈਆਂ ਸੀ ਸਿਰਫ ਤੇ ਸਿਰਫ NOC ਕਰਕੇ, ਖਾਸ ਤੌਰ ਤੇ ਪੰਜਾਬ ਦੇ ਛੋਟੇ ਸ਼ਹਿਰਾਂ ਦੇ ਵਿੱਚ ਜਿੱਥੇ NOC ਮਿਲਣੀ ਬੜੀ ਔਖੀ ਸੀ। ਫਟਾਫਟ ਤੁਹਾਨੂੰ ਗ੍ਰਾਫਿਕ ਦੇ ਜ਼ਰੀਏ ਦੱਸਣ ਜਾ ਰਹੇ ਹਾਂ ਕਿ ਅੱਜ ਪੰਜਾਬ ਵਿਧਾਨ ਸਭਾ ਦੇ ਵਿੱਚ ਹੋਇਆ ਕੀ ਹੈ। Punjab Apartment and Property Regulation ਸੋਧ ਬਿੱਲ ਪਾਸ ਹੋਇਆ। ਪੰਜਾਬ ਵਿਧਾਨ ਸਭਾ ਦੇ ਵਿੱਚ ਇਹ ਬਿੱਲ ਪਾਸ ਕਰ ਦਿੱਤਾ ਗਿਆ। ਮੁੱਖ ਮੰਤਰੀ ਵੱਲੋਂ ਸਦਨ ਅੰਦਰ ਇਹ ਬਿੱਲ ਪੇਸ਼ ਕੀਤਾ ਗਿਆ। 500 ਗਜ ਦੇ ਪਲਾਟ ਦੀ ਬਿਨਾਂ NOC ਤੋਂ ਰਜਿਸਟਰੀ ਹੋਏਗੀ। 500 ਗਜ, ਯਾਨੀ ਕਿ 500 ਗਜ ਤੋਂ ਹੇਠਾਂ ਤੇ 500 ਗਜ, ਭਾਵੇਂ ਤੁਹਾਡਾ ਘਰ ਹੈ, ਮਕਾਨ ਹੈ, ਫਲੈਟ ਹੈ ਜਾਂ ਪਲਾਟ ਹੈ, ਹਰ ਤਰ੍ਹਾਂ ਦੀ ਜਿਹੜੀ ਪ੍ਰਾਪਰਟੀ ਹੈ 500 ਗਜ ਤੋਂ ਥੱਲੇ ਵਾਲੀ, ਉਹਦੀ ਰਜਿਸਟਰੀ NOC ਤੋਂ ਬਿਨਾਂ ਹੋ ਸਕੇਗੀ। ਪਰ ਇੱਕ ਸ਼ਰਤ ਇੱਥੇ ਵੀ ਲਾਈ ਗਈ ਹੈ। ਸ਼ਰਤ ਕੀ ਹੈ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। 31 ਜੁਲਾਈ ਤੱਕ ਤੁਹਾਨੂੰ ਸੇਲ ਡੀਡ ਦਿਖਾਣੀ ਪਏਗੀ, ਯਾਨੀ ਕਿ 31 ਜੁਲਾਈ ਤੋਂ ਪਹਿਲਾਂ ਪਹਿਲਾਂ ਜਿਨ੍ਹਾਂ ਦਾ ਬਿਆਨਾ ਹੋਇਆ ਹੋਇਆ, ਸਿਰਫ ਰਜਿਸਟਰੀਆਂ ਉਹਨਾਂ ਦੀਆਂ ਹੋਣਗੀਆਂ ਵਿਦਆਊਟ NOC। ਯਾਨੀ ਕਿ ਤੁਸੀਂ ਭਾਵੇਂ ਕੋਈ ਘਰ ਖਰੀਦਣਾ ਸੀ ਜਾਂ ਪਲਾਟ ਖਰੀਦਣਾ ਸੀ, ਜੇ 31 ਜੁਲਾਈ ਤੋਂ ਪਹਿਲਾਂ ਬਿਆਨਾ ਹੋਇਆ ਤਾਂ ਤੁਸੀਂ ਉਹ ਬਿਆਨਾ ਦਿਖਾ ਕੇ, 10% ਘੱਟੋ ਘੱਟ ਬਿਆਨਾ ਦਿਖਾ ਕੇ ਤੁਸੀਂ ਉਹ ਜਿਹੜਾ ਰਜਿਸਟਰੀ ਕਰਾ ਸਕਦੇ ਹੋ ਬਿਨਾਂ NOC ਦੇ। ਤੇ ਜੇ 31 ਜੁਲਾਈ ਤੋਂ ਬਾਅਦ ਕੋਈ ਪ੍ਰਾਪਰਟੀ ਖਰੀਦੀ ਹੈ ਜਿਹਦਾ ਬਿਆਨਾ ਹੋਇਆ, ਉਹਦੀ ਰਜਿਸਟਰੀ ਨਹੀਂ ਹੋਏਗੀ, ਉਹਦੇ ਲਈ ਤੁਹਾਨੂੰ NOC ਚਾਹੀਦਾ ਹੀ ਚਾਹੀਦਾ ਹੋਏਗਾ। ਇਸ ਤੋਂ ਇਲਾਵਾ ਅਣਅਧਿਕਾਰਤ ਕਲੋਨੀਆਂ ਦੇ ਲਈ ਵੀ ਇੱਕ ਵੱਡੀ ਖਬਰ ਇਹ ਹੈ ਕਿ ਰੈਗੂਲਰ ਇੱਕ ਵੱਲ ਕਰ ਦਿੱਤੀਆਂ ਜਾਣਗੀਆਂ, ਪਰ ਉਸ ਤੋਂ ਬਾਅਦ ਸਖਤ ਕਾਨੂੰਨ ਹੈ ਜਿਹੜੇ ਉਹ ਲਾਗੂ ਕਰ ਦਿੱਤੇ ਗਏ ਨੇ। ਉਹ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਕਿਹੜੇ-ਕਿਹੜੇ ਕਾਨੂੰਨ ਨੇ। ਮੁੱਖ ਮੰਤਰੀ ਜਿਹੜੇ bhagwant mann ਨੇ, ਉਹਨਾਂ ਨੇ ਲਿਖਿਆ ਕਿ ਕਰੋੜਾਂ ਲੋਕਾਂ ਨੂੰ ਵੱਡੀ ਰਾਹਤ ਦਿੰਦਿਆਂ ਪਲਾਟਾਂ ਦੀ ਰਜਿਸਟਰੀ ਵੇਲੇ ਦੀ NOC ਵਾਲੀ ਸ਼ਰਤ ਖਤਮ ਕਰ ਦਿੱਤੀ ਗਈ ਹੈ। ਨਾਲ ਹੀ ਅੱਗੇ ਤੋਂ ਨਾਜਾਇਜ਼ ਕਲੋਨੀਆਂ ਕੱਟਣ ਵਾਲੇ ਮਾਫੀਆ ਦੇ ਖਿਲਾਫ ਜੁਰਮਾਨਾ ਤੇ ਸਜ਼ਾ ਨੂੰ ਹੋਰ ਸਖਤ ਕਰ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਹੁਣ ਤੱਕ 31 ਜੁਲਾਈ 2024 ਤੱਕ 500 ਗਜ ਦੇ ਜਿੰਨੇ ਕੁ ਵੀ ਪਲਾਟ ਨੇ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰਾਪਰਟੀ ਹੈ, ਤਾਂ ਉੱਥੇ ਤੁਸੀਂ ਜਿਹੜਾ ਉਹ ਬਿਨਾਂ NOC ਤੋਂ ਕਰ ਸਕਦੇ ਹੋ। ਸਾਡੇ ਨਾਲ ਇੱਕ ਖਾਸ ਮਹਿਮਾਨ ਜੁੜ ਗਏ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਹਰਪ੍ਰੀਤ ਸਿੰਘ ਜੀ ਮੌਜੂਦ ਨੇ, ਸਰਸਵਤੀ ਡਿਵੈਲਪਰ ਦੇ MD ਨੇ। ਹਰਪ੍ਰੀਤ ਜੀ, ਥੋੜਾ ਜਿਹਾ ਜਾਣਕਾਰੀ ਦਿਓਗੇ ਕਿ ਕਿੱਡੀ ਕੁ ਰਾਹਤ ਵਾਲੀ ਖਬਰ ਹੈਗੀ ਹੈ ਤੇ ਪੰਜਾਬ ਦੇ ਵਿੱਚ ਕਿੰਨੀਆਂ ਕੁ ਰਜਿਸਟਰੀਆਂ NOC ਕਰਕੇ ਰੁਕੀਆਂ ਹੋਈਆਂ ਸੀ?
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਜੀ।
ਇੱਦਾਂ ਜੀ ਹਰਪ੍ਰੀਤ ਜੀ, ਬਹੁਤ ਜ਼ਿਆਦਾ ਰਾਹਤ ਵਾਲੀ ਗੱਲ ਹੈ, ਸਰਕਾਰ ਵੱਲੋਂ ਬਹੁਤ ਵੱਡੀ ਰਾਹਤ ਮਿਲੀ ਸਾਨੂੰ, ਜਿਹਦੇ ਕਰਕੇ ਜਿੰਨੀਆਂ ਰੈਜ਼ੀਡੈਂਸ਼ੀਅਲ ਕਲੋਨੀਆਂ ਸੀਗੀਆਂ, ਜਿੰਨੀਆਂ ਅਨਆਥੋਰਾਈਜ਼ਡ ਕਲੋਨੀਆਂ ਸੀਗੀਆਂ ਪੰਜਾਬ ਦੀਆਂ, ਔਰ ਬਹੁਤ ਜ਼ਿਆਦਾ ਜਿਹੜਾ ਪੈਸਾ ਸਾਡਾ ਰੁਕਿਆ ਹੋਇਆ ਸੀ ਔਰ ਬਹੁਤ ਜ਼ਿਆਦਾ ਜਿਹੜਾ ਕੈਸ਼ ਫਲੋ ਸੀਗਾ ਜਾਂ ਸਾਡੇ ਪੈਸਿਆਂ ਦਾ ਫਲੋ ਸੀ, ਬਹੁਤ ਜ਼ਿਆਦਾ ਰੁਕਿਆ ਹੋਇਆ ਸੀ।
ਜੀ ਜੀ ਹੂੰ
ਉਹਦੇ ਕਰਕੇ ਸਾਨੂੰ ਬਹੁਤ ਵੱਡੀ ਸਰਕਾਰ ਤੋਂ ਰਾਹਤ ਮਿਲੀ ਹੈ ਇਹ। ਔਰ ਇਹ 2 ਸਾਲਾਂ ਤੋਂ ਅਸੀਂ ਵੇਟ ਕਰ ਰਹੇ ਸੀ ਔਰ ਬਾਰ-ਬਾਰ ਸਾਡੀਆਂ ਯੂਨੀਅਨਾਂ ਮੀਟਿੰਗਾਂ ਕਰ ਰਹੀਆਂ ਸੀ, ਜਿੰਨੀਆਂ ਸਾਡੀਆਂ ਯੂਨੀਅਨਸ ਨੇ ਪੰਜਾਬ ਲੈਵਲ ਦੀਆਂ।
ਹੂੰ ਜੀ
ਬਹੁਤ ਵਾਰ ਅਸੀਂ ਸੀਐਮ ਸਾਹਿਬ ਨੂੰ ਮਿਲੇ ਹਾਂ ਜੀ, ਬਹੁਤ ਵਾਰ ਅਸੀਂ ਮੰਤਰੀ ਸਾਹਿਬਾਨ ਨੂੰ ਮਿਲੇ ਹਾਂ, ਸਾਰੇ ਐਮਐਲਏਜ਼ ਨੂੰ ਮਿਲੇ ਹਾਂ ਜੀ ਜਾ ਕੇ, ਪਰ ਬਹੁਤ ਜਦੋਜਹਿਦ ਬਾਅਦ ਸਾਡਾ ਇਹ ਕੰਮ ਹੋਇਆ ਤਾਂ ਸਾਨੂੰ ਮਤਲਬ ਬਹੁਤ ਵੱਡੀ ਰਾਹਤ ਮਿਲੀ।
ਹੂੰ ਜੀ। ਅੱਛਾ ਹਰਪ੍ਰੀਤ ਜੀ, ਇਹ ਦੱਸਿਓ, ਜਿਹੜੀ ਸ਼ਰਤ ਸਰਕਾਰ ਨੇ ਰੱਖੀ ਹੈ ਕਿ ਸੇਲ ਡੀਡ ਤੁਹਾਡੀ 31 ਜੁਲਾਈ ਤੋਂ ਪਹਿਲਾਂ ਹੋਣੀ ਚਾਹੀਦੀ ਹੈ, 10% ਘੱਟੋ ਘੱਟ ਬਿਆਨਾ ਹੋਣਾ ਚਾਹੀਦਾ ਤਾਂ ਤੁਹਾਡੀ ਰਜਿਸਟਰੀ ਵਿਦਆਊਟ NOC ਹੋਏਗੀ, ਇਹਨੂੰ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ?
ਹਾਂਜੀ ਜੀ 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 ਭਾਜੀ, ਇਹ ਨਾ ਜਿੰਨੇ ਸਾਡੇ ਜਿੰਨੀਆਂ ਡੀਲਸ ਹੋਈਆਂ ਹੋਈਆਂ ਜਿੰਨੀਆਂ ਸਾਡੀਆਂ, ਇਹ ਕੋਈ ਸਾਲ ਪਹਿਲਾਂ ਦੀਆਂ, ਕੋਈ 8 ਮਹੀਨੇ ਪਹਿਲਾਂ ਦੀਆਂ, ਲੋਕ ਬਹੁਤ ਜ਼ਿਆਦਾ ਰੌਲਾ ਪਾ ਰਹੇ ਸੀ।
ਜੀ ਹੂੰ
ਪੁਰਾਣੀਆਂ ਡੀਲਸ ਨੇ ਸਾਡੀਆਂ ਜਿਹੜੀਆਂ ਕੋਈ 6 ਮਹੀਨੇ ਪੁਰਾਣੀਆਂ, ਹੁਣ ਉਹ ਮੈਚੁਰ ਹੋ ਜਾਣਗੀਆਂ।
ਓਕੇ ਓਕੇ
ਕਮ ਸੇ ਕਮ ਸਾਡੇ ਜਿੰਨੇ ਪੁਰਾਣੇ ਬਿਆਨੇ ਆ ਜੁਲਾਈ ਤੱਕ ਦੇ, ਉਹ ਮੈਚੁਰ ਹੋ ਜਾਣਗੇ।
ਹਾਂ ਹਾਂ ਹਾਂ
ਅੱਗੋਂ ਜੋ ਸਰਕਾਰ ਕਰੇਗੀ ਵਧੀਆ ਹੀ ਕਰੇਗੀ, ਜਿੱਥੇ ਤੱਕ ਸਾਨੂੰ ਉਮੀਦ ਹੈ ਜੀ।
ਕੁਝ ਲੋਕਾਂ ਵੱਲੋਂ ਇਹ ਵੀ ਖਦਸ਼ੇ ਪ੍ਰਗਟਾਏ ਜਾ ਰਹੇ ਹਨ ਕਿ ਹੁਣ ਬੈਕ ਡੇਟ ਤੇ ਜਾ ਕੇ ਵੀ ਲੋਕੀ ਆਪਣੇ ਸਟਾਂਪ ਵਗੈਰਾ ਖਰੀਦ ਕੇ ਕਰਾ ਲੈਣਗੇ।
ਜਿਹੜੇ ਦੇਖੋ ਜੀ, 2 ਨੰਬਰ ਹੀ ਬੰਦੇ ਆ, ਉਹ ਪਹਿਲਾਂ ਹੀ ਆਪਦੇ ਕੰਨ ਚੱਕ ਲੈਂਦੇ ਆ, ਤਾਂ ਇਹ ਕੰਮ ਤਾਂ ਹੋਣੇ ਹੀ ਹੋਣੇ ਆ ਜੀ।
<laughs> ਹਾਂ ਜੀ ਜੀ ਜੀ।
ਹਰਪ੍ਰੀਤ ਜੀ, ਤੁਹਾਨੂੰ ਪਤਾ ਇਸ ਚੀਜ਼ ਦਾ, ਇਹ ਕੰਮ ਤਾਂ ਹੋਣੇ ਹੀ ਹੋਣੇ ਆ।
ਅੱਛਾ, ਇੱਕ ਇਹ ਵੀ ਗੱਲ ਦੱਸਿਓ ਕਿ ਜਿਹੜੀਆਂ ਅਣਅਧਿਕਾਰਕ ਕਲੋਨੀਆਂ ਉਹਨਾਂ ਨੂੰ ਰੈਗੂਲਰਾਈਜ਼ ਕਰਨ ਦੇ ਲਈ ਕੀ ਪ੍ਰਕਿਰਿਆ, ਇਸ ਬਾਰੇ ਕੋਈ ਜਾਣਕਾਰੀ ਤੁਹਾਡੇ ਤੱਕ ਆਈ ਹੈ ਵੀ ਕੀ ਕੋਈ ਫਿਕਸ ਫੀਸ ਰੱਖੀ ਜਾਏਗੀ ਜਾਂ ਕਿਵੇਂ ਕੀਤਾ ਜਾਏਗਾ?
ਹਾਂਜੀ,
ਇੱਕ ਵਾਰ ਕਿਵੇਂ ਰੈਗੂਲਰ ਹੋਣਗੀਆਂ ਸਾਰੀਆਂ ਕਲੋਨੀਆਂ?
ਉਹ ਵਨ ਟਾਈਮ ਪਾਲਿਸੀ ਗਵਰਨਮੈਂਟ ਹਰ ਇੱਕ ਸਰਕਾਰਾਂ ਬਣਾਉਂਦੀਆਂ ਜੀ।
ਜੀ
congress ਨੇ ਬਣਾਈ ਸੀ, ਅਕਾਲੀ ਦਲ ਨੇ ਬਣਾਈ ਸੀ, ਤੇ ਉਸੇ ਉਸੇ ਪ੍ਰਕਿਰਿਆ ਤੇ ਇਹਨਾਂ ਨੇ ਚੱਲਣਾ ਜੀ। ਹੋਰ ਕੋਈ ਨਵੀਂ ਚੀਜ਼ ਤਾਂ ਆਣੀ ਨਹੀਂ।
ਹੂੰ
ਵਨ ਟਾਈਮ ਪਾਲਿਸੀ ਸੈਟਲਮੈਂਟ ਬਣਨੀ ਹੈ, ਹੋਰ ਤਾਂ ਕੋਈ ਪਾਲਿਸੀ ਆ ਨਹੀਂ ਸਕਦੀ ਜੀ। ਕੋਈ ਨਾ ਕੋਈ ਇਹ ਵੀ ਇਹ ਫੀਸਾਂ ਵਧਾਉਣਗੇ, ਸਾਡੇ ਤੇ ਕਸਟਮਰਸ ਤੇ ਭਾਰ ਵਧਾਉਣਗੇ, ਤਾਂ ਉਹ ਭਰਨਾ ਹੀ ਪੈਣਾ ਜੀ, ਨਹੀਂ ਤਾਂ ਹੱਲ ਹੀ ਨਹੀਂ ਕੋਈ, ਨਹੀਂ ਤਾਂ ਫਿਰ ਇਹ ਦੂਜੇ ਪਾਸੇ ਹੋ ਜਾਂਦੀਆਂ ਸਰਕਾਰਾਂ।
ਹੂੰ ਜੀ ਹੂੰ ਹੂੰ ਬਿਲਕੁਲ ਠੀਕ। ਅੱਛਾ, ਇੱਕ ਗੱਲ ਹੋਰ ਵੀ ਇਹਨਾਂ ਨੇ ਰੱਖੀ ਹੈ ਕਿ ਹੁਣ ਨਿਯਮ ਜਿਹੜੇ ਨੇ ਉਹ ਕਹਿੰਦੇ ਕਿ ਅਸੀਂ ਹੋਰ ਸਖਤ ਕਰ ਦਿੱਤੇ ਨੇ ਕਿ ਹੁਣ ਸਜ਼ਾ ਵੀ ਹੋਏਗੀ ਵਾਧੂ ਤੇ ਪੈਸਾ ਵੀ, ਜੁਰਮਾਨਾ ਵੀ ਮੋਟਾ ਲੱਗੇਗਾ ਜੀ ਜੇ ਹੁਣ ਇਸ ਤੋਂ ਬਾਅਦ ਕਿਸੇ ਨੇ ਇਲੀਗਲ ਕਲੋਨੀ ਕੱਟੀ।
ਤਾਂ ਇਸ ਕਰਕੇ ਬਹੁਤ
ਥੋੜਾ ਜਿਹਾ ਮੈਨੂੰ ਇਹ ਜਾਣਕਾਰੀ ਦਿਓ ਲੋਕਾਂ ਦੀ ਅਵੇਅਰਨੈਸ ਵਾਸਤੇ, ਹੁਣ ਆਮ ਲੋਕਾਂ ਨੂੰ ਕਿਵੇਂ ਪਤਾ ਕਿ ਇਹ ਰੈਗੂਲਰ ਹੈ ਜਾਂ ਇਰੈਗੂਲਰ ਹੈ, ਇਹ ਕਾਨੂੰਨੀ ਹੈ, ਇਹ ਗੈਰ ਕਾਨੂੰਨੀ ਹੈ? ਥੋੜੀ ਜਿਹੀ ਜਾਣਕਾਰੀ ਹਰਪ੍ਰੀਤ ਜੀ ਜ਼ਰੂਰ ਦਿਓ।
ਭਾਈ ਜੀ, ਵੈਸੇ 99% ਜਿਹੜੀਆਂ 2019 ਤੋਂ ਬਾਅਦ ਕਲੋਨੀਆਂ ਨਾ, ਸਾਰੇ ਲੋਕ ਸਮਝਦਾਰ ਹੋ ਗਏ, ਜਾਗਰਤ ਹੋ ਗਏ ਲੋਕ।
ਹੂੰ ਹਾਂ ਹੂੰ ਜੀ
2019 ਤੋਂ ਬਾਅਦ ਬਹੁਤ 1-2% ਕੋਈ ਲੋਕ ਹੋਣਗੇ ਜਿਨ੍ਹਾਂ ਨੇ ਅਨਆਥੋਰਾਈਜ਼ਡ ਕਲੋਨੀਆਂ ਕੱਟੀਆਂ ਹੋਣਗੀਆਂ ਜੇ।
ਜੀ।
ਬਾਕੀ ਇਹਦੀ ਡਿਟੇਲ ਚਾਹੀਦੀ ਹੈ ਤਾਂ 2 ਮਿੰਟ ਦਾ ਕੰਮ ਹੈ ਜੀ। ਆਨਲਾਈਨ ਆਪਣੇ ਸਭ ਇਹਨਾਂ ਦੇ ਪੋਰਟਲ ਬਣੇ ਹੋਏ ਲੋਕਲ ਗਵਰਨਮੈਂਟਸ ਦੇ, ਤਾਂ 2 ਮਿੰਟ 'ਚ ਪਤਾ ਲੱਗ ਜਾਂਦਾ ਕਿਹੜੀ ਕਲੋਨੀ ਦੀ ਕਿੰਨੀ ਫੀਸ ਪੈਂਡਿੰਗ ਹੈ ਜੀ।
ਠੀਕ ਹੈ।
ਨਹੀਂ ਜੇ ਕੋਈ ਕਸਟਮਰ ਜ਼ਿਆਦਾ ਪੜ੍ਹਿਆ ਲਿਖਿਆ ਜੀ, ਉਹ ਆਪਣਾ ਲੋਕਲ ਬੋਡੀ ਦਫ਼ਤਰ ਜਾਵੇ ਜੀ, ਲਿਸਟਾਂ ਲੱਗੀਆਂ ਹੋਈਆਂ ਉੱਥੇ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ।
ਹੂੰ ਜੀ ਹੂੰ
ਅੱਜ ਕੱਲ੍ਹ ਵੈਸੇ 3-4 ਸਾਲ ਤੋਂ ਬਹੁਤ ਰੇਅਰ ਰਹਿ ਗਿਆ ਜੀ, ਹਰ ਬੰਦਾ ਜਿੰਨੇ ਵੀ ਕੋਲੋਨਾਈਜ਼ਰ ਨੇ ਉਹ ਸਾਰੇ ਬੰਦੇ ਆਪਣੀ ਫੀਸ ਭਰ ਕੇ ਹੀ ਕੰਮ ਕਰ ਰਹੇ ਨੇ।
ਹੂੰ ਹੂੰ
ਬਹੁਤ 1, 2, 3, 4% ਹੋਣੇ ਟਾਵਾਂਟੋਲ ਜਿਹੜੇ ਕੋਈ ਬੰਦੇ ਰਹਿ ਗਏ ਜੀ।
ਹੂੰ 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 ਅੱਛਾ, ਫਿਰ ਇਹ ਇੱਕ ਹੋਰ ਗੱਲ ਵੀ ਹੈ, ਇਹਦੇ ਨਾਲ ਰੈਵਨਿਊ ਵੀ ਹੁਣ ਮੋਟਾ ਜਨਰੇਟ ਹੋਏਗਾ, ਜਿਹੜੀਆਂ ਰਜਿਸਟਰੀਆਂ ਰੁਕੀਆਂ ਹੋਈਆਂ ਸੀ ਹੁਣ ਤੜਾ ਤੜ ਹੋਣਗੀਆਂ।
ਸਾਰਾ ਵੈਸੇ ਕੰਮ ਨੂੰ ਜੈਨੂਅਨ ਚੱਲ ਰਿਹਾ ਹੁਣ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਜਦੋਂ ਦੀ ਸਰਕਾਰ ਬਣੀ ਹੈ। ਮੈਂ ਕਹਿੰਦਾ ਜੀ, ਤੁਸੀਂ ਦੇਖਣਾ ਸਰਕਾਰ ਨੂੰ ਪੈਸਾ ਹੀ ਨਹੀਂ ਸਾਂਭਣਾ ਜੀ, ਖਜ਼ਾਨੇ ਪੂਰੇ ਭਰ ਜਾਣੇ ਆ, ਪ੍ਰਾਪਰਟੀ ਨਾਲ ਹੀ ਸਾਰੇ ਕੰਮ ਚੱਲ ਰਹੇ ਆ, ਜਾਂ ਤਾਂ ਕਿਸਾਨਾਂ ਤੋਂ ਪੈਸਾ ਆਉਂਦਾ ਜਾਂ ਪ੍ਰਾਪਰਟੀ ਦੇ ਲੈਣ ਦੇਣ ਤੋਂ ਪੈਸਾ ਆਉਂਦਾ।
ਹਾਂ, ਯੈਸ ਯੈਸ। ਹੂੰ
ਤਾਂ ਦੇਖਣਾ ਤੁਸੀਂ, ਮਤਲਬ ਸਰਕਾਰ ਤੋਂ ਖਜ਼ਾਨਾ ਨਹੀਂ ਸਾਂਭਿਆ ਜਾਣਾ ਜੀ, ਜਿੰਨੀ ਮਰਜ਼ੀ ਡਿਵੈਲਪਮੈਂਟ ਕਰ ਲੇ ਸਰਕਾਰ ਇਸ ਪੈਸੇ ਨਾਲ।
ਹੂੰ ਅੱਛਾ, ਇੱਕ ਹੋਰ ਗੱਲ ਦੱਸਿਓ, ਪ੍ਰਾਪਰਟੀ ਬੂਸਟ ਵੀ ਹੋਏਗੀ ਹੁਣ?
ਦੇਖੋ ਜੀ, ਪ੍ਰਾਪਰਟੀ ਇੱਕ ਵਾਰ ਤਾਂ ਬਹੁਤ ਬੂਸਟ ਹੋਏਗੀ, ਕਿਉਂਕਿ ਕੰਮ ਖੁੱਲ ਗਿਆ, ਪੈਸੇ ਆਣੇ ਮਾਰਕੀਟ ਦੇ ਵਿੱਚ।
ਹੂੰ ਹਾਂ
ਇੱਕ ਵਾਰ ਤਾਂ ਪ੍ਰਾਪਰਟੀ ਦੇਖੋ ਜੰਪ ਬਹੁਤ ਕਰੇਗੀ।
ਹੂੰ
ਤਾਂ ਬਾਕੀ ਦੇਖੋ, ਜ਼ਿਆਦਾ ਜੰਪ ਵੀ ਮਾੜਾ ਹੁੰਦਾ ਜੀ ਪ੍ਰਾਪਰਟੀ ਦਾ, ਤੁਹਾਨੂੰ ਸਮਝਦਾਰ ਹੋ ਸਾਰੇ।
ਐਗਜ਼ੈਕਟਲੀ, ਹਾਂ ਹਾਂ ਹਾਂ।
ਤਾਂ ਇੱਕ ਵਾਰ ਤਾਂ ਜੰਪ ਵੱਜੇਗਾ, ਜੋ ਆਪਦਾ ਸਿਆਣਪ ਨਾਲ ਸਾਰੇ ਬੰਦੇ ਕੰਮ ਕਰਨ, ਇੱਕ ਵਾਰ ਤਾਂ ਬਹੁਤ ਜ਼ਿਆਦਾ ਬੂਸਟ ਵੱਜਣਾ ਜੀ ਇਸ ਚੀਜ਼ ਦਾ।
ਹੂੰ ਹੂੰ ਚਲੋ ਠੀਕ ਹੈ ਜੀ ਹਰਪ੍ਰੀਤ ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਇਹ ਸਨ ਹਰਪ੍ਰੀਤ ਜਿਹੜੇ ਸਾਨੂੰ ਜਾਣਕਾਰੀ ਦੇ ਰਹੇ ਸੀਗੇ ਔਰ ਇਹਨਾਂ ਦੇ ਮੁਤਾਬਕ ਕਿ ਹੁਣ ਖਜ਼ਾਨੇ ਸਰਕਾਰ ਦੇ ਭਰ ਜਾਣੇ ਨੇ, ਕਿਉਂਕਿ ਪਿਛਲੇ 2 ਸਾਲਾਂ ਤੋਂ ਜਿਹੜਾ ਰਜਿਸਟਰੀਆਂ ਦਾ ਕੰਮ ਰੁਕਿਆ ਹੋਇਆ ਸੀ NOC ਕਰਕੇ, ਹੁਣ ਇਹ ਜਿਹੜਾ ਰੈਗੂਲਰ ਕਰ ਦਿੱਤਾ ਗਿਆ। 31 ਜੁਲਾਈ ਤੋਂ ਪਹਿਲਾਂ ਪਹਿਲਾਂ ਜਿਨ੍ਹਾਂ ਦੀਆਂ ਰਜਿਸਟਰੀਆਂ ਹੋਈਆਂ, ਰਜਿਸਟਰੀਆਂ ਨਹੀਂ ਬਿਆਨੇ ਹੋਏ ਨੇ, ਉਹਨਾਂ ਦੀਆਂ ਹੁਣ ਰਜਿਸਟਰੀਆਂ ਹੋ ਸਕਦੀਆਂ ਨੇ, ਉਹ ਕਰਵਾ ਸਕਦੇ ਨੇ। NOC ਦੀ ਜਿਹੜੀ ਸ਼ਰਤ ਆ ਉਹ ਖਤਮ ਕਰ ਦਿੱਤੀ ਗਈ ਹੈ। 500 ਗਜ ਤੱਕ ਦੇ ਪਲਾਟ, ਯਾਨੀ ਕਿ ਤੁਹਾਡਾ 100 ਗਜ ਦਾ ਪਲਾਟ ਹੈ, 200 ਗਜ ਦਾ, 300 ਗਜ ਦਾ, 500 ਗਜ ਤੱਕ ਦਾ ਪਲਾਟ ਹੈ, ਘਰ ਹੈ, ਮਕਾਨ ਹੈ, ਫਲੈਟ ਹੈ, ਅਪਾਰਟਮੈਂਟ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਹੈਗਾ ਜਿੱਥੇ ਤੁਹਾਨੂੰ NOC ਨਹੀਂ ਮਿਲ ਰਹੀ, ਤਾਂ ਤੁਸੀਂ ਵਿਦਆਊਟ NOC ਜਾ ਕੇ ਆਪਣੀ ਰਜਿਸਟਰੀ ਕਰਾ ਸਕਦੇ ਹੋ। ਇੱਕ ਰਾਹਤ ਵਾਲੀ ਖਬਰ ਜ਼ਰੂਰ ਹੈ। ਥੋੜਾ ਡਿਟੇਲ ਦੇ ਵਿੱਚ ਸਪਸ਼ਟੀਕਰਨ ਚਾਹੀਦਾ ਸੀਗਾ, ਕਿਉਂਕਿ ਇਹ ਵਿਧਾਨ ਸਭਾ ਦੇ ਵਿੱਚ ਜਿਹੜੀ ਲੈਂਗੁਏਜ ਦੇ ਵਿੱਚ ਇਹ ਬਿੱਲ ਪਾਸ ਕੀਤੇ ਜਾਂਦੇ ਨੇ ਉਹ ਲੇਮੈਨ ਦੀ ਭਾਸ਼ਾ ਦੇ ਵਿੱਚ ਨਹੀਂ ਹੁੰਦੇ, ਤਾਂ ਸਮਝਣਾ ਥੋੜਾ ਜਿਹਾ ਔਖਾ ਹੁੰਦਾ। ਇਸ ਕਰਕੇ ਤੁਹਾਨੂੰ ਸੌਖੇ ਸ਼ਬਦਾਂ ਦੇ ਵਿੱਚ ਇਹ ਸਾਰੀ ਗੱਲ ਸਮਝਾ ਦਿੱਤੀ। ਔਰ ਅੱਗੇ ਤੋਂ ਜੇਕਰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰਾਪਰਟੀ ਤੁਸੀਂ ਖਰੀਦ ਰਹੇ ਹੋ ਜਾਂ ਇਨਵੈਸਟ ਕਰਨਾ ਚਾਹੁੰਦੇ ਹੋ ਤਾਂ ਇਹ ਜ਼ਰੂਰ ਚੈੱਕ ਕਰ ਲਿਓ ਕਿ ਕੋਈ ਅਨਆਥੋਰਾਈਜ਼ਡ ਕਲੋਨੀ ਨਾ ਹੋਵੇ, ਨਹੀਂ ਤਾਂ ਬਹੁਤ ਮੁਸ਼ਕਲ ਹੋ ਜਾਏਗੀ। ਦੁਬਾਰਾ ਰੈਗੂਲਰ ਕਰਨਾ ਮੈਨੂੰ ਲੱਗਦਾ ਕਿ ਸਰਕਾਰ ਦੇ ਲਈ ਔਖਾ ਹੋ ਜਾਏਗਾ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC news ਨਾਲ। ਧੰਨਵਾਦ।